ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੋਕ ਗੀਤਾਂ ਦੇ ਵਿੱਚੋਂ ਅੱਜ ਬੜਾ ਸੋਹਣਾ ਲੋਕ ਗੀਤ ਤੁਹਾਡੇ ਰੂਬਰੂ ਕਰਦੇ ਹਾਂ। ਇਸ ਲੋਕ ਗੀਤ ਦੇ ਵਿੱਚ ਇੱਕ ਧੀ ਆਪਣੇ ਪੇਕਿਆਂ ਤੋਂ ਕੁਝ ਨਾ ਕੁਝ ਚੀਜ਼ਾਂ ਮੰਗਵਾਉਂਦੀ ਹੈ ਤੇ ਆਜੋ ਆਪਾਂ ਦੇਖੀਏ ਕਿਹੜੀ ਕਿਹੜੀ ਚੀਜ਼ਾਂ ਦੀ ਉਸ ਨੂੰ ਜ਼ਰੂਰਤ ਆ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਣੇ ਪਰਿਵਾਰਕ ਪੇਕੇ ਪਰਿਵਾਰਕ ਮੈਂਬਰਾਂ ਤੋਂ ਮੰਗਵਾਉਂਦੀ ਹੈ। ਆਜੋ ਰਲ ਮਿਲ ਕੇ ਆਪਾਂ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਵੇ ਉੱਡ ਜਾਵੀਂ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ, ਵੇ ਮੈਂ ਵਾਰੀ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਉੱਡ ਜਾਵੀਂ ਕਾਵਾਂ ਵੇ ਜਾਵੀਂ ਬਾਬਲ ਦੇ ਦੇਸ, ਓ ਮੈਂ ਵਾਰੀ ਕਾਵਾਂ ਵੇ ਜਾਵੀਂ ਬਾਬਲ ਦੇ ਦੇਸ। ਬਾਬਲ ਮੇਰੇ ਨੂੰ ਆਖੀਂ ਕਾਵਾਂ ਵੇ ਤੈਨੂੰ ਮੱਝੀਆਂ ਦੀ ਲੋੜ, ਓ ਮੈਂ ਵਾਰੀ ਕਾਵਾਂ ਵੇ ਤੈਨੂੰ ਮੱਝੀਆਂ ਦੀ ਲੋੜ। ਬਾਬਲ ਮੇਰੇ ਨੇ ਮੱਝੀ ਦਿੱਤੀ ਵੇ ਗਲ ਰੇਸ਼ਮ ਦੀ ਡੋਰ, ਓ ਮੈਂ ਵਾਰੀ ਕਾਵਾਂ ਵੇ ਗਲ ਰੇਸ਼ਮ ਦੀ ਡੋਰ। ਵੇ ਉੱਡ ਜਾਵੀਂ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ, ਵੇ ਮੈਂ ਵਾਰੀ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਉੱਡ ਜਾਵੀਂ ਕਾਵਾਂ ਵੇ ਜਾਵੀਂ ਮਾਤਾ ਦੇ ਦੇਸ, ਓ ਮੈਂ ਵਾਰੀ ਕਾਵਾਂ ਵੇ ਜਾਵੀਂ ਮਾਤਾ ਦੇ ਦੇਸ। ਮਾਤਾ ਮੇਰੀ ਨੂੰ ਆਖੀਂ ਕਾਵਾਂ ਵੇ ਤੈਨੂੰ ਚਰਖੇ ਦੀ ਲੋੜ। ਓ ਮੈਂ ਵਾਰੀ ਕਾਵਾਂ ਵੇ ਤੈਨੂੰ ਚਰਖੇ ਦੀ ਲੋੜ। ਮਾਤਾ ਮੇਰੀ ਨੇ ਚਰਖਾ ਦਿੱਤਾ ਵੇ ਵਿੱਚ ਗੁੱਡੀਆਂ ਦੀ ਡੋਰ। ਓ ਮੈਂ ਵਾਰੀ ਕਾਵਾਂ ਵੇ ਵਿੱਚ ਗੁੱਡੀਆਂ ਦੀ ਡੋਰ। ਵੇ ਉੱਡ ਜਾਵੀਂ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਮੈਂ ਵਾਰੀ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਉੱਡ ਜਾਵੀਂ ਕਾਵਾਂ ਵੇ ਜਾਵੀਂ ਵੀਰਨ ਦੇ ਦੇਸ। ਓ ਮੈਂ ਵਾਰੀ ਕਾਵਾਂ ਵੇ ਜਾਵੀਂ ਵੀਰਨ ਦੇ ਦੇਸ। ਵੀਰ ਮੇਰੇ ਨੂੰ ਆਖੀਂ ਕਾਵਾਂ ਵੇ ਭੈਣ ਨੂੰ ਚਿੱਠੀ ਦੀ ਲੋੜ। ਓ ਮੈਂ ਵਾਰੀ ਕਾਵਾਂ ਵੇ ਭੈਣ ਨੂੰ ਚਿੱਠੀ ਦੀ ਲੋੜ। ਵੀਰ ਮੇਰੇ ਨੇ ਚਿੱਠੀ ਭੇਜੀ ਵੇ ਵਿੱਚ ਭਾਬੋ ਦੇ ਬੋਲ। ਓ ਮੈਂ ਵਾਰੀ ਕਾਵਾਂ ਵੇ ਵਿੱਚ ਭਾਬੋ ਦੇ ਬੋਲ। ਵੇ ਉੱਡ ਜਾਵੀਂ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਮੈਂ ਵਾਰੀ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਉੱਡ ਜਾਵੀਂ ਕਾਵਾਂ ਵੇ ਜਾਵੀਂ ਚਾਚੇ ਦੇ ਦੇਸ। ਓ ਮੈਂ ਵਾਰੀ ਕਾਵਾਂ ਵੇ ਜਾਵੀਂ ਚਾਚੇ ਦੇ ਦੇਸ। ਚਾਚੇ ਮੇਰੇ ਨੂੰ ਆਖੀ ਕਾਵਾਂ ਵੇ ਤੈਨੂੰ ਸਾਲੂ ਦੀ ਲੋੜ। ਓ ਮੈਂ ਵਾਰੀ ਕਾਵਾਂ ਵੇ ਤੈਨੂੰ ਸਾਲੂ ਦੀ ਲੋੜ। ਚਾਚੇ ਮੇਰੇ ਨੇ ਸਾਲੂ ਦਿੱਤਾ ਵੇ ਵਿੱਚ ਘੁੱਗੀਆਂ ਤੇ ਮੋਰ। ਓ ਮੈਂ ਵਾਰੀ ਕਾਵਾਂ ਵੇ ਵਿੱਚ ਘੁੱਗੀਆਂ ਤੇ ਮੋਰ। ਵੇ ਉੱਡ ਜਾਵੀਂ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਮੈਂ ਵਾਰੀ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਉੱਡ ਜਾਵੀਂ ਕਾਵਾਂ ਵੇ ਜਾਵੀਂ ਤਾਏ ਦੇ ਦੇਸ। ਓ ਮੈਂ ਵਾਰੀ ਕਾਵਾਂ ਵੇ ਜਾਈ ਤਾਏ ਦੇ ਦੇਸ। ਤਾਏ ਮੇਰੇ ਨੂੰ ਆਖੀ ਕਾਵਾਂ ਵੇ ਤੈਨੂੰ ਸੱਗੀ ਦੀ ਲੋੜ। ਓ ਮੈਂ ਵਾਰੀ ਕਾਵਾਂ ਵੇ ਤੈਨੂੰ ਸੱਗੀ ਦੀ ਲੋੜ। ਤਾਏ ਮੇਰੇ ਨੇ ਸੱਗੀ ਦਿੱਤੀ ਵੇ ਨਾਲੇ ਫੁੱਲਾਂ ਦਾ ਜੋੜ। ਓ ਮੈਂ ਵਾਰੀ ਕਾਵਾਂ ਵੇ ਨਾਲੇ ਫੁੱਲਾਂ ਦਾ ਜੋੜ। ਵੇ ਉੱਡ ਜਾਵੀਂ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ। ਵੇ ਮੈਂ ਵਾਰੀ ਕਾਵਾਂ ਵੇ ਲੰਮੀ ਲਾਈ ਵੇ ਉਡਾਰੀ।
ਧੰਨਵਾਦ।